ਕਿਵੇਂ ਦੇਖਦੇ ਹੋ, ਪਾਰਟੀ ਨੇ ਟਿਕਟ ਸੌਂਪੀ ਜੀਵਨ ਗੁਪਤਾ ਜੀ ਨੂੰ?
ਦੇਖੋ, ਜੀਵਨ ਗੁਪਤਾ ਜੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਸੀਨੀਅਰ ਕਾਰਜਕਰਤਾ ਨੇ ਔਰ ਅਸੀਂ ਧੰਨਵਾਦ ਕਰਨੇ ਆਪਣੀ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਹੋਣਹਾਰ ਔਰ ਅੱਛੇ ਕਾਰਜਕਰਤਾ ਨੂੰ ਜਿਹੜੀ ਉਹ ਟਿਕਟ ਦਿੱਤੀ ਹੈ। ਔਰ ਦੂਸਰਾ, ਮੈਂ ਆਪਣੇ ਵੈਸਟ ਇਲਾਕੇ ਦੇ ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਉਹਨੂੰ ਬੇਨਤੀ ਕਰਨਾ ਵੀ ਆਓ ਸਾਰੇ ਅਸੀਂ ਮਿਲ ਕੇ ਇੱਕ ਜਿਸ ਤਰੀਕੇ ਨਾਲ ਜੀਵਨ ਗੁਪਤਾ ਜੀ ਨੂੰ ਟਿਕਟ ਮਿਲੀ ਹੈ ਔਰ ਸਾਰੇ ਇਕਜੁੱਟ ਹੋ ਕੇ ਜਿਹੜੀ ਉਹਨਾਂ ਨੂੰ ਜਿਤਾਈਏ। ਔਰ ਜਿਸ ਲੁਧਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਵੀ ਵਿਕਾਸ ਜਿਹੜਾ ਕਰ ਸਕਦੀ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਆਮ ਆਦਮੀ ਪਾਰਟੀ ਨੇ ਦੇਖੋ ਝੂਠ ਬੋਲ ਕੇ ਸਰਕਾਰ ਬਣਾਈ, ਪਰ ਵਿਕਾਸ ਦਾ ਕੋਈ ਨਾਂ ਨਹੀਂ। ਅੱਜ ਆਮ ਆਦਮੀ ਪਾਰਟੀ ਦੇ ਕੁਝ ਲੋਕ ਵਿਕਾਸ ਵਿਕਾਸ ਦੀਆਂ ਗੱਲਾਂ ਕਰਦੇ ਨੇ। ਮੈਂ ਉਹਨਾਂ ਨੂੰ ਚੈਲੰਜ ਕਰਨਾ, ਆਓ ਸਾਡੇ ਸਾਹਮਣੇ ਸਾਨੂੰ ਇੱਕ ਵੀ ਇੱਟ ਜਿਹੜੀ ਹੈ ਤੁਸੀਂ ਲੱਗੀ ਦਿਖਾ ਦਿਓ। ਜਿਹੜੇ ਵਿਕਾਸ ਭਾਰਤੀ ਜਨਤਾ ਪਾਰਟੀ ਨੇ ਕੀਤੇ ਨੇ, ਜਿਹੜੇ ਸਾਡੇ ਸੈਂਟਰ ਸਰਕਾਰ ਨੇ ਵਿਕਾਸ ਕੀਤੇ ਨੇ, ਉਹ ਗਿਣਾ ਰਹੇ ਨੇ। ਦੇਖੋ, ਉਹਨਾਂ ਦਾ ਕੰਮ ਹੈ ਝੂਠ ਬੋਲਣਾ। ਮੈਂ ਸਾਰੇ ਆਪਣੇ ਭੈਣਾਂ ਨੂੰ, ਵੀਰਾਂ ਨੂੰ ਅਪੀਲ ਕਰਾਂਗਾ ਵੀ ਉਹਨਾਂ ਦੇ ਕਿਸੇ ਬਹਿਕਾਵੇ 'ਚ ਨਾ ਆਉਣਾ, ਕਿਸੇ ਝੂਠ 'ਚ ਨਾ ਆਉਣਾ ਤੇ ਤੁਸੀਂ ਜਿਹੜਾ ਜੀਵਨ ਗੁਪਤਾ ਜੀ ਸਾਡੇ ਬਹੁਤ ਹੀ ਸੀਨੀਅਰ ਕਾਰਜਕਰਤਾ ਨੇ, ਆਓ ਅਸੀਂ ਸਾਰੇ ਮਿਲ ਕੇ ਉਹਨਾਂ ਨੂੰ ਜਿਤਾਈਏ। ਔਰ ਜਿਹੜੇ ਇੱਥੋਂ ਦੇ ਵਿਕਾਸ ਦੇ ਜਿਹੜੇ ਕੰਮ ਨੇ, ਜਿੱਦਾਂ ਸਾਰੇ ਇੰਡੀਆ ਦੇ ਵਿੱਚ ਜਿਹੜੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉੱਥੇ ਵਿਕਾਸ ਹੋ ਰਿਹਾ। ਔਰ ਜੇ ਤੁਸੀਂ ਲੁਧਿਆਣਾ ਦਾ ਵਿਕਾਸ ਚਾਹੁੰਦੇ ਆ ਤੇ ਅੱਜ ਸਾਨੂੰ ਜੀਵਨ ਗੁਪਤਾ ਜੀ ਦੀ ਲੋੜ ਹੈ। ਜੀਵਨ ਗੁਪਤਾ ਜੀ ਨੂੰ ਜਿਤਾ ਕੇ ਤੇ ਲੁਧਿਆਣਾ ਦਾ ਵਿਕਾਸ ਕਰਾਈਏ।
ਠੀਕ ਹੈ ਸਰ। ਸੀ ਟਿਕਟ ਅਨਾਉਂਸ ਹੈ ludhianawest ਵਾਸਤੇ, ਕੀ ਕਹਿਣਾ ਚਾਹੋਗੇ ਜੀਵਨ ਗੁਪਤਾ ਨੂੰ?
ਦੇਖੋ, ਬੜਾ ਭਾਰੀ ਉਤਸ਼ਾਹ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ 'ਚ। BJP ਦੇ ਇੱਕ ਪੁਰਾਣੇ ਔਰ ਕਰਮਠ ਵਰਕਰ, ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਦੇ ਆ ਰਹੇ ਨੇ ਔਰ ਬੜਾ ਲੰਬਾ ਤਜਰਬਾ, ਆਦਰਨੀਯ ਜੀਵਨ ਗੁਪਤਾ ਜੀ ਨੂੰ ਇਸ ਇਲਾਕੇ ਤੋਂ ਟਿਕਟ ਦੇ ਕੇ ਨਵਾਜਿਆ, ਤਾਂ ਇੱਕ ਨਵਾਂ ਜੋਸ਼ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰਾਂ 'ਚ ਔਰ ਇਲਾਕੇ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ, ਕਿਉਂਕਿ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਭਾਰਤੀ ਜਨਤਾ ਪਾਰਟੀ ਵਰਕਰਾਂ ਦੀ, ਕਾਰਜਕਰਤਾ ਦੀ ਪਾਰਟੀ ਆ, ਤਾਂ ਇਹ ਉਸ ਕਾਰਜਕਰਤਾ ਨੂੰ ਟਿਕਟ ਮਿਲੀ ਆ। ਉਹ ਮੈਂ ਸਮੁੱਚੀ ਹਾਈ ਕਮਾਨ ਦਾ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ Punjab ਦੇ ਵਿੱਚ ਇੱਕ ਨਵੀਂ ਸ਼ੁਰੂਆਤ ਦਾ ਦੌਰ ਸ਼ੁਰੂ ਕੀਤਾ ਔਰ ਇਹਦੇ ਵਿੱਚ ਇੱਥੇ ਦੀ ਜਨਤਾ, ਉਹਨਾਂ ਦਾ ਸਹਿਯੋਗ ਸਾਨੂੰ ਭਰਪੂਰ ਮਿਲੂ। ਉਹਦੇ ਸਦਕਾ ਅਸੀਂ ਇਹ ਸੀਟ ਜਿੱਤ ਕੇ 2027 ਦੀ ਸ਼ੁਰੂਆਤ ਕਰਾਂਗੇ।
ਸਰ, ਲੇਕਿਨ ਕਾਫੀ ਡਿਲੇ ਕਰਤਾ ਕਿਉਂਕਿ 18 ਦਿਨ ਰਹਿ ਗਏ ਨੇ।
ਦੇਖੋ, ਇੱਕ ਪ੍ਰਕਿਰਿਆ, ਕੁਛ ਵੀ ਹੋ ਸਕਦਾ। ਜੋ ਵੀ ਹਾਈ ਕਮਾਨ ਨੇ ਆਪਣਾ ਨਿਰਣੇ ਲਿਆ ਤੇ ਉਹਦੇ ਮੁਤਾਬਕ ਬਾਕੀ ਵੀ ਸਟੇਟਾਂ ਸੀ, ਸਾਰਿਆਂ ਦੇ ਨਿਰਣੇ ਹੋਣੇ ਸੀਗੇ। ਸੋ ਇਕੱਠੇ ਹੀ ਅੱਜ ਅਨਾਉਂਸ ਹੋਇਆ ਤੇ ਜਦੋਂ ਵੀ ਹੋਇਆ ਅਸੀਂ ਸਵਾਗਤ ਕਰਦੇ ਹਾਂ ਤੇ ਕਾਰਜਕਰਤਾ ਆਪਣਾ ਕੰਮ ਪਹਿਲਾਂ ਤੋਂ ਜਾਰੀ ਕੀਤਾ ਹੋਇਆ, ਉਹ ਸਭ ਲੱਗੇ ਹੋਏ ਨੇ।
ਕਿਹੋ ਜਿਹਾ ਮੁਕਾਬਲਾ ਦੇਖਦੇ ਹੋ? ਆਹ ਸਰਕਾਰ ਹੈਗੀ ਦੂਜੇ ਪਾਸੇ ਕਾਂਗਰਸ ਹੈਗੀ।
ਕੋਈ ਮੁਕਾਬਲਾ ਨਹੀਂ। ਦੇਖੋ, ਸਰਕਾਰ ਚੁਣਾਵ ਲੜ ਰਹੀ ਹੈ, ਸਰਕਾਰ ਦਾ ਚੁਣਾਵ ਲੜ ਕੇ ਨਾ ਸਰਕਾਰ ਦੇ ਤਾਂ ਲੋਕ ਵੈਸੇ ਹੀ ਬਰਖਲਾਫ ਨੇ। ਤੁਸੀਂ ਇਹ ਦੇਖੋ ਨਾ, ਆਪਾਂ ਉਰੇ ਖੜ੍ਹੇ ਹਾਂ, ਜਿਹੜੇ ਇਹ ਤਾਂ ਵੈਸਟ ਹਲਕਾ ਜਿੱਥੇ ਆਮ ਏਡੇ ਏਡੇ ਵਾਅਦੇ ਕੀਤੇ ਜਾ ਰਹੇ, ਏਡੇ ਏਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਅਤੇ ਲਗਾਤਾਰ ਬਿਜਲੀ ਦੇ ਕੱਟ ਹੀ ਨਹੀਂ ਮਾਣ। ਜਿੱਥੇ ਤੱਕ ਡਿਵੈਲਪਮੈਂਟ ਦੀ ਗੱਲ ਆ, ਤੁਸੀਂ ਇਸ ਇਲਾਕੇ ਦੇ ਵਿੱਚ ਹੀ ਸੜਕਾਂ 'ਤੇ ਆਪਾਂ ਚੱਲ ਪੈਂਦੇ ਹਾਂ, ਮੈਂ ਕਹਿੰਦਾ 100 ਮੀਟਰ ਚੱਲਾਂਗੇ ਤਾਂ ਤੁਹਾਨੂੰ 100 ਗੱਡੇ ਨਜ਼ਰ ਆ ਜਾਣਗੇ, ਜਦਕਿ ਸਭ ਤੋਂ ਵੱਧ ਪੈਸਾ ਸਮਾਰਟ ਸਿਟੀ ਦਾ ਇੱਥੇ ਲੱਗਿਆ ਔਰ ਉਹ 4 ਮਹੀਨੇ ਤੋਂ ਬੜੇ ਵੱਡੇ ਦਾਅਵੇ ਕਰ ਰਹੇ ਆ ਵੀ ਅਸੀਂ ਇੱਥੇ ਬਹੁਤ ਡਿਵੈਲਪਮੈਂਟ ਕਰਤੀ। ਸੋ ਇਹ ਸਾਰੀਆਂ ਗੱਲਾਂ ਜਨਤਾ ਨੇ ਹੁਣ ਪੁੱਛਣੀਆਂ ਨੇ ਨਾ, ਲੋਕਾਂ ਨੇ ਤਾਂ ਜਵਾਬ ਮੰਗਣਾ ਅਤੇ ਉਹਨਾਂ ਨੂੰ ਜਵਾਬ ਦੇਣਾ ਪੈਣਾ।
ਠੀਕ ਠੀਕ।
ਧੰਨਵਾਦ।